ਪਿਆਰੇ ਦੋਸਤੋ, ਬੜਾ ਵਧੀਆ ਠੰਡਾ ਮੌਸਮ ਹੈ ਕਿਉਂਕਿ ਬਾਰਿਸ਼ ਹੋ ਕੇ ਹਟੀ ਆ ਤੇ ਹਵਾ ਚੱਲ ਰਹੀ ਹੈ ਤੇ ਬਹੁਤ ਹੀ ਵਧੀਆ ਮੌਸਮ ਹੈ ਠੰਡਾ ਠੰਡਾ। ਤੇ ਮੈਂ ਸੋਚਿਆ ਵੀ ਠੰਡ ਦਾ ਆਨੰਦ ਮਾਣੀਏ ਕਿਉਂਕਿ ਗਰਮੀ ਪਿਛਲੇ ਦਿਨੀਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬਹੁਤ ਜ਼ਿਆਦਾ ਸੀਗੀ। ਸੋ ਇਸ ਕਰਕੇ ਮੈਂ ਕਿਹਾ ਵੀ ਠੰਡੇ ਮੌਸਮ ਦਾ ਆਨੰਦ ਮਾਣੀਏ ਤੇ ਨਾਲੇ ਖੇਤਾਂ ਦੇ ਦੁਆਲੇ ਗੇੜਾ ਮਾਰ ਕੇ ਵੇਖੀਏ ਕਿ ਕਿਤੋਂ ਪਾਣੀ ਵਗੈਰਾ ਲੀਕ ਤੇ ਨਹੀਂ ਹੋ ਰਿਹਾ। ਸੋ ਮੈਂ ਸੋਚਿਆ ਕਿ ਨਾਲ ਹੀ ਆਪਾਂ ਇੱਕ ਵਲੌਗ ਵੀ ਬਣਾ ਲਈਏ, ਛੋਟੀ ਜਿਹੀ ਵੀਡੀਓ ਵੀ ਇੱਕ ਬਣਾ ਲਈਏ ਕਿ ਮੈਂ ਵੀ ਗੇੜਾ ਮਾਰਾਂ ਤੇ ਤੁਸੀਂ ਵੀ ਸਾਰੇ ਜਿਹੜਾ ਵਾ ਮੇਰੇ ਨਾਲ ਨਾਲ ਗੇੜਾ ਮਾਰੋ ਤੇ ਨਾਲੇ ਆਪਾਂ ਜਿਹੜੀ ਆ ਉਹ ਆਪਣੀ ਗੱਲਬਾਤ ਵੀ ਇਸੇ ਤਰ੍ਹਾਂ ਜਾਰੀ ਰੱਖਦੇ ਹਾਂ। ਦੋਸਤੋ, ਏਸੀ ਦੀ ਜਿਹੜੀ ਠੰਡਕ ਆ ਉਹ ਕੁਦਰਤੀ ਜਿਹੜੀ ਠੰਡਕ ਹੈ ਇਹਦਾ ਮੁਕਾਬਲਾ ਨਹੀਂ ਕਰ ਸਕਦੀ। ਹਵਾ ਵੀ ਕਾਫੀ ਤੇਜ਼ ਚੱਲ ਰਹੀ ਹੈ ਤੇ ਬੜਾ ਹੀ ਵਧੀਆ ਮਤਲਬ ਖੁੱਲ੍ਹਾ ਡੁੱਲਾ ਮਾਹੌਲ ਆ, ਖੁੱਲ੍ਹਾ ਡੁੱਲਾ ਮੌਸਮ ਆ ਤੇ ਬੜਾ ਜਿਹੜਾ ਉਹ ਆਨੰਦ ਆ ਰਿਹਾ ਆ। ਤੇ ਕੁਛ ਗੱਲਬਾਤ ਆਪਾਂ ਹੋਰ ਵੀ ਕਰਦੇ ਹਾਂ ਦੋਸਤੋ। ਆਹ ਝੋਨਾ ਆ, ਇਸ ਝੋਨੇ ਦੀ ਵੈਰਾਈਟੀ ਨੂੰ ਜਿਹੜਾ ਉਹ 1509 ਕਿਹਾ ਜਾਂਦਾ ਹੈ। 1509 ਜਿਹੜੀ ਕਿਸਮ ਹੈ ਉਹ ਲਾਈ ਹੈ ਕਿਉਂਕਿ ਸੀਐਮ ਸਾਹਿਬ ਨੇ ਵੀ ਬੇਨਤੀ ਕੀਤੀ ਸੀ ਕਿ ਜਿਹੜੀ ਘੱਟ ਸਮਾਂ ਲੈਣ ਵਾਲੀਆਂ ਫਸਲਾਂ ਆ, ਵੈਰਾਈਟੀਆਂ ਜਿਹੜੀਆਂ ਝੋਨੇ ਦੀਆਂ, ਉਹਨਾਂ ਦੀ ਬਿਜਾਈ ਜਿਹੜੀ ਕੀਤੀ ਜਾਵੇ ਤਾਂ ਕਿ ਪਾਣੀ ਦੀ ਤੇ ਇਲੈਕਟ੍ਰੀਸਿਟੀ ਦੀ ਜਿਹੜੀ ਬਚਤ ਆ ਉਹ ਹੋ ਸਕੇ। ਸੋ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਜਿਹੜਾ ਵਾ ਉਹ 1509 ਦੀ ਜਿਹੜੀ ਲਵਾਈ ਆ ਉਹ ਥੋੜ੍ਹੀ ਜਿਹੀ ਵੱਧ ਕੀਤੀ ਆ ਕਿਉਂਕਿ ਘੱਟ ਸਮਾਂ ਲੈਂਦੀ ਆ। ਤੇ ਦੂਜਾ ਇਹ ਆ ਕਿ ਜਦੋਂ ਬਰਸਾਤ ਹੋ ਜਾਂਦੀ ਆ ਤੇ ਉਦੋਂ ਮਤਲਬ ਮੋਟਰਾਂ ਚਲਾਉਣ ਦੀ ਵੀ ਲੋੜ ਨਹੀਂ ਪੈਂਦੀ। ਆਹ ਸਾਹਮਣੇ ਜਿਹੜੀ ਆ ਉਹ ਸਾਡੀ ਮੋਟਰ ਆ ਤੇ ਇਹ ਬੰਦ ਪਈ ਆ ਕਿਉਂਕਿ ਬਾਰਿਸ਼ ਕਾਫੀ ਜ਼ਿਆਦਾ ਹੋ ਗਈ ਆ। ਸੋ ਇਸ ਕਰਕੇ ਇਹਨੂੰ ਹੁਣ ਚਲਾਉਣ ਦੀ ਲੋੜ ਨਹੀਂ ਪੈਣੀ। ਤੇ ਜਿੰਨੀ ਕੁ ਬਾਰਿਸ਼ ਹੋ ਗਈ ਆ ਉਹਦੇ ਹਿਸਾਬ ਨਾਲ ਮੇਰਾ ਖਿਆਲ ਆ ਕਿ ਜੇਕਰ ਹੋਰ ਬਾਰਿਸ਼ ਜਿਹੜੀ ਉਹ ਨਾ ਹੋਵੇ ਤੇ ਇੰਨੀ ਬਾਰਿਸ਼ ਦੇ ਨਾਲ ਹੀ ਅਗਲੇ ਘੱਟੋ ਘੱਟ 3 ਦਿਨ ਜਿਹੜੀ ਆ ਉਹ ਮੋਟਰ ਚਲਾਉਣ ਦੀ ਜਿਹੜੀ ਉਹ ਲੋੜ ਨਹੀਂ ਪੈਣੀ। ਤੇ ਜੇਕਰ ਬਾਰਿਸ਼ ਹੋਰ ਹੋ ਜਾਂਦੀ ਆ, ਕਿਉਂਕਿ ਅਜੇ ਬੱਦਲ ਜਿਹੜਾ ਕਾਫੀ ਜ਼ਿਆਦਾ ਝੁਕਿਆ ਹੋਇਆ ਆ, ਮੌਸਮ ਜਿਹੜਾ ਅਜੇ ਬੱਦਲਵਾਲੀ ਵਾਲਾ ਹੈਗਾ ਆ, ਬਾਰਿਸ਼ ਪੈਣ ਦੇ ਚਾਂਸਸ ਜਿਹੜੇ ਉਹ ਕਾਫੀ ਜ਼ਿਆਦਾ ਹੈਗੇ ਆ। ਤੇ ਇਸ ਕਰਕੇ ਜੇਕਰ ਹੋਰ ਬਾਰਿਸ਼ ਪੈ ਜਾਂਦੀ ਆ ਤੇ ਮੋਟਰ ਜਿਹੜੀ ਆ ਉਹ ਹੋਰ ਵੀ ਲੰਮਾ ਸਮਾਂ, ਯਾਨੀ ਹਫ਼ਤਾ ਬੰਦ ਰੱਖਣੀ ਜਿਹੜੀ ਉਹ ਪੈ ਸਕਦੀ ਆ। ਤੇ ਇਸ ਕਰਕੇ ਬਾਰਿਸ਼ ਦਾ ਬਹੁਤ ਜ਼ਿਆਦਾ ਫਾਇਦਾ ਆ ਕਿ ਇਹਦੇ ਨਾਲ ਠੰਡਕ ਜਿਹੜੀ ਵੱਧ ਜਾਂਦੀ ਆ ਤੇ ਮਨੁੱਖਾਂ ਨੂੰ ਵੀ ਤੇ ਆਮ ਜੀਵਾਂ ਨੂੰ ਵੀ ਰਾਹਤ ਮਿਲਦੀ ਆ ਗਰਮੀ ਤੋਂ। ਤੇ ਆਹ ਦੇਖੋ ਦੋਸਤੋ, ਕਿੰਨਾ ਸੁੰਦਰ, ਕਿੰਨਾ ਸੋਹਣਾ ਮਾਹੌਲ ਆ, ਕਿੰਨੇ ਸੋਹਣੇ ਬੱਦਲ ਜਿਹੜੇ ਆ ਉਹ ਆਕਾਸ਼ ਦੇ ਉੱਤੇ ਛਾਏ ਹੋਏ ਆ। ਤੇ ਪੰਛੀ ਵੀ ਜਿਹੜੇ ਆ ਉਹ ਹਵਾ 'ਚ ਉਡਾਰੀਆਂ ਮਾਰ ਕੇ ਤੇ ਕੁਦਰਤ ਦਾ ਜਿਹੜਾ ਉਹ ਧੰਨਵਾਦ ਕਰ ਰਹੇ ਆ।
ਦੇਖੋ ਕਿਵੇਂ ਅਸਮਾਨ ਦੇ ਵਿੱਚ ਉਡਾਰੀਆਂ ਮਾਰਦੇ ਪਏ ਆ ਤੇ ਕੁਦਰਤ ਦਾ ਧੰਨਵਾਦ ਕਰਦੇ ਪਏ ਆ ਤੇ ਕੁਦਰਤ ਦੀ ਗੋਦ ਦਾ ਜਿਹੜਾ ਆਨੰਦ ਮਾਣਦੇ ਪਏ ਆ, ਕਿਉਂਕਿ ਗਰਮੀ ਜਿਹੜੀ ਹੈ, ਗਰਮੀ ਨੇ ਪੰਛੀਆਂ ਨੂੰ ਵੀ ਜਿਹੜਾ ਬਹੁਤ ਜ਼ਿਆਦਾ ਬੇਹਾਲ ਕੀਤਾ ਹੋਇਆ ਸੀਗਾ। ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਰਹੀਆਂ ਆ, ਆਪਾਂ ਸਾਰੇ ਦੇਖਦੇ ਰਹੇ ਹਾਂ ਕਿ ਜਿਨ੍ਹਾਂ ਦੇ ਵਿੱਚ ਜਿਹੜੇ ਪੰਛੀ ਆ, ਉਹ ਪਾਣੀ ਦੀ ਅਣਹੋਂਦ ਕਰਕੇ, ਪਾਣੀ ਦੀ ਘਾਟ ਕਰਕੇ ਕਿ ਉਹਨਾਂ ਨੂੰ ਉੜਦਿਆਂ ਕਿਤੇ ਪਾਣੀ ਪੀਣ ਨੂੰ ਨਹੀਂ ਮਿਲਿਆ ਤੇ ਗਰਮੀ ਦੀ ਵਜ੍ਹਾ ਨਾਲ ਉਹ ਗਸ਼ ਖਾ ਕੇ ਡਿੱਗ ਪੈਂਦੇ ਰਹੇ ਆ। ਔਰ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹੀ ਆ ਕਿ ਮਤਲਬ ਪਾਣੀ ਪਿਆ ਕੇ ਤੇ ਉਹਨਾਂ ਪੰਛੀਆਂ ਨੂੰ ਦੁਬਾਰਾ ਤੋਂ ਜਿਹੜਾ ਉੱਡਣ ਯੋਗ ਜਿਹੜਾ ਉਹ ਕਰਦੇ ਰਹੇ ਆ। ਈਵਨ ਕਿ ਜਿਹੜੇ ਡੌਗ ਵਗੈਰਾ ਨੇ, ਸਟ੍ਰੇ ਡੌਗ ਜਿਹੜੇ ਆ, ਉਹ ਵੀ ਵਿਚਾਰੇ ਜਿਹੜੇ ਗਸ਼ ਖਾ ਖਾ ਡਿੱਗਦੇ ਰਹੇ। ਇੰਨੀ ਗਰਮੀ ਜਿਹੜੀ ਪਿਛਲੇ ਦਿਨੀਂ ਰਹੀ ਆ। ਸੋ ਇਸ ਕਰਕੇ ਕਿਉਂਕਿ ਹੁਣ ਬਾਰਿਸ਼ ਹੋਈ ਆ ਤੇ ਗਰਮੀ ਘਟੀ ਆ, ਠੰਡਕ ਵਧੀ ਆ, ਤੇ ਇਸ ਕਰਕੇ ਜਿਹੜੇ ਪੰਛੀ ਆ, ਇਹ ਵੀ ਉਡਾਰੀਆਂ ਮਾਰ ਰਹੇ ਆ। ਤੇ ਦੋਸਤੋ, ਆਹ ਜਿਹੜਾ ਕਿੱਲਾ, ਇਹਦੇ 'ਚ 11-21 ਲੱਗੀ ਆ ਤੇ ਇਹ ਕਿੱਲਾ ਕਿਉਂਕਿ ਗੁੱਜਰਾਂ ਨੂੰ ਠੇਕੇ ਤੇ ਦਿੱਤਾ ਸੀਗਾ ਤੇ ਗੁੱਜਰ ਇੱਥੇ ਰਹੇ ਨੇ ਲਗਭਗ 7-8 ਮਹੀਨੇ ਤੇ ਪਸ਼ੂਆਂ ਦਾ ਜਿਹੜਾ ਗੋਬਰ ਵਗੈਰਾ ਸਾਰਾ ਇਸੇ ਪੈਲੀ ਦੇ ਵਿੱਚ ਪਾਇਆ, ਤੇ ਤਾਂ ਕਰਕੇ ਜਿਹੜਾ ਇਹਦਾ ਪਾਣੀ ਆ, ਉਹ ਥੋੜ੍ਹਾ ਗਹਿਰਾ ਗਹਿਰਾ ਜਿਹਾ ਜਿਹੜਾ ਉਹ ਨਜ਼ਰ ਆਉਂਦਾ। ਤੇ ਇਹਦਾ ਫਾਇਦਾ ਦੋਸਤੋ ਇਹ ਹੋ ਜਾਂਦਾ ਕਿ ਜੇ ਗੁੱਜਰ ਕਿਸੇ ਪੈਲੀ 'ਚ ਬਿਠਾਏ ਹੋਣ ਜਾਂ ਨਾ ਵੀ ਬਿਠਾਏ ਹੋਣ, ਤੇ ਜੇਕਰ ਆਪਾਂ ਰੂੜੀ ਜਿਹੜੀ ਆ ਉਹ ਪਾ ਦਿੰਨੇ ਆ, ਪਸ਼ੂਆਂ ਦਾ ਜਿਹੜਾ ਗੋਬਰ ਆ, ਮਲ ਮੂਤਰ ਜਿਹੜਾ, ਉਹ ਉਹਦੇ ਵਿੱਚ ਹੀ ਪਾ ਦਿੰਨੇ ਆ, ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਮਤਲਬ ਜਿਹੜੀ ਜ਼ਮੀਨ ਦੀ ਸਿਹਤ ਆ, ਉਹ ਸੁਧਰ ਜਾਂਦੀ ਆ ਤੇ ਜਿਹੜਾ ਉਹ ਘੱਟ ਖਾਦ ਦੀ ਜਿਹੜੀ ਜ਼ਰੂਰਤ ਪੈਂਦੀ ਆ। ਤੇ ਕਿਉਂਕਿ ਗੁੱਜਰਾਂ ਕੋਲ ਪਸ਼ੂ ਬਹੁਤ ਸਾਰੇ ਸਨ, ਇਸ ਕਰਕੇ ਜਿਹੜੀ ਰੂੜੀ ਆ ਉਹ ਕਾਫੀ ਜ਼ਿਆਦਾ ਜਮ੍ਹਾਂ ਹੋ ਗਈ ਸੀਗੀ। ਤੇ ਜਿੰਨੀ ਕੁ ਅਸੀਂ ਖਿਲਾਰ ਸਕੇ ਓਨੀ ਖਿਲਾਰੀ ਤੇ ਵਾਧੀ ਜਿਹੜੀ ਆ ਉਹ ਨੁੱਕਰ ਦੇ ਵਿੱਚ ਲਾਈ ਆ। ਤੇ ਇਹ ਦੂਜੀ ਵਾਰੀ ਜਦੋਂ ਦੂਜੀ ਫਸਲ ਦੀ ਬਿਜਾਈ ਕਰਨੀ ਆ, ਖਾਸ ਕਰਕੇ ਕਣਕ ਦੀ ਜਦੋਂ ਬਿਜਾਈ ਕਰਨੀ ਆ, ਤੇ ਉਦੋਂ ਜਿਹੜੀ ਆ ਇਹ ਜਿਹੜੀ ਰੂੜੀ ਆ ਉਹ 'ਚ ਖਿਲਾਰਾਂਗੇ ਤੇ ਉਹਦੇ ਨਾਲ ਹੋਰ ਵੀ ਜਿਹੜੀ ਸਿਹਤ ਆ ਉਹ ਜਿਹੜੀ ਪੈਲੀ ਦੀ ਆ ਉਹ ਸੁਧਰੂਗੀ ਤੇ ਖਾਦ ਦੀ ਲੋੜ ਜਿਹੜੀ ਘੱਟ ਪਊਗੀ, ਕਿਉਂਕਿ ਕੈਮੀਕਲ ਦੀ ਵਰਤੋਂ ਜਿਹੜੀ ਆ ਉਹ ਆਪਾਂ ਸਾਰੇ ਹੀ ਜਾਣਦੇ ਆ ਕਿ ਆਪਾਂ ਹੱਦੋਂ ਬਾਹਰ ਕਰੀ ਜਾ ਰਹੇ ਹਾਂ ਤੇ ਜਿਹੜੀ ਕਿ ਸਿਹਤ ਵਾਸਤੇ ਜਿਹੜੀ ਉਹ ਹਾਨੀਕਾਰਕ ਆ, ਮਨੁੱਖ ਦੀ ਸਿਹਤ ਵਾਸਤੇ ਵੀ ਤੇ ਪਸ਼ੂ ਪੰਛੀਆਂ ਦੀ ਸਿਹਤ ਵਾਸਤੇ ਵੀ। ਸੋ ਇਸ ਕਰਕੇ ਰਸਾਇਣਿਕ ਖਾਦਾਂ ਦੀ ਜਿਹੜੀ ਵਰਤੋਂ ਆ, ਇਹਨੂੰ ਘਟਾਉਣ ਵਾਸਤੇ ਵੀ ਜਿਹੜਾ ਹੈਗਾ ਆ, ਰੂੜੀ ਖਾਦ ਦੀ ਜਿਹੜੀ ਵਰਤੋਂ ਆ, ਉਹ ਬਹੁਤ ਜ਼ਿਆਦਾ ਜਿਹੜੀ ਜ਼ਰੂਰੀ ਆ। ਤੇ ਬਾਕੀ ਦੋਸਤੋ, ਚਾਰ ਚੁਫੇਰੇ ਜਿੱਧਰ ਵੀ ਝਾਤੀ ਮਾਰੀਏ ਤੇ ਹਰਿਆਲੀ ਹਰਿਆਲੀ ਆ, ਬੜਾ ਸੋਹਣਾ ਖੁੱਲ੍ਹਾ ਡੁੱਲ੍ਹਾ ਮਾਹੌਲ ਆ ਕਿ ਹਰਿਆਵਲ ਚਾਰ ਚੁਫੇਰੇ ਆ ਤੇ ਮਨ ਜਿਹੜਾ ਬੜਾ ਖੁਸ਼ ਹੁੰਦਾ ਆ। ਆਹ ਦੇਖੋ ਦੋਸਤੋ, ਪਾਣੀ ਜਿਹੜਾ ਬਾਰਿਸ਼ ਕਿਉਂ ਕਾਫੀ ਜ਼ਿਆਦਾ ਹੋਈ ਆ ਤੇ ਹੁਣ ਜ਼ਿਮੀਂਦਾਰ ਜਿਹੜੇ ਬੇਪਰਵਾਹ ਹੋਏ ਨੇ ਕਿ ਚਲੋ ਹੁਣ ਪਾਣੀ ਨੂੰ ਰੋਕ ਕੇ ਰੱਖਣ ਦੀ ਕੋਈ ਲੋੜ ਨਹੀਂ, ਕੋਈ ਗੇੜਾ ਮਾਰਨ ਦੀ ਲੋੜ ਨਹੀਂ। ਤੇ ਆਹ ਵੇਖੋ, ਪਾਣੀ ਜਿਹੜਾ ਉਹ ਇੱਕ ਖੇਤ ਦੇ ਵਿੱਚੋਂ ਜਿਹੜਾ ਉਹ ਦੂਜੇ ਖੇਤ ਦੇ ਵਿੱਚ ਵੀ ਜਾ ਰਿਹਾ।
ਤੇ ਜ਼ਿਮੀਂਦਾਰ ਜਿਹੜੇ ਉਹ ਬਿਲਕੁਲ ਆਪਣੇ ਆਰਾਮ ਜਿਹੜਾ ਉਹ ਕਰ ਰਹੇ ਆ, ਕਿਉਂਕਿ ਕੁਦਰਤ ਜਦੋਂ ਮਦਦ ਕਰਦੀ ਆ ਤਾਂ ਫਿਰ ਕਿਸਾਨ ਵੀ ਜਿਹੜੇ ਆ ਥੋੜ੍ਹੇ ਦੇਰ ਲਈ ਜਿਹੜਾ ਉਹ ਰੈਸਟ ਕਰ ਲੈਂਦੇ ਆ। ਸੋ ਇਸ ਕਰਕੇ ਕੁਦਰਤ ਦਾ ਬਹੁਤ ਧੰਨਵਾਦ ਕਿ ਕੁਦਰਤ ਜਿਹੜੀ ਆ ਉਹ ਕਿਸਾਨ ਦੇ ਨਾਲ ਇਸ ਟਾਈਮ ਜਿਹੜੀ ਆ ਕਿਸਾਨ ਦਾ ਸਾਥ ਦੇ ਰਹੀ ਆ, ਕਿਉਂਕਿ ਬਾਰਿਸ਼ ਤੇ ਉਹੀ ਹੈ, ਜਦੋਂ ਇਹ ਬਾਰਿਸ਼ ਜਿਹੜੀ ਪੱਕੀ ਫਸਲ ਤੇ ਹੁੰਦੀ ਹੈ, ਜਦੋਂ ਕਿਸਾਨ ਦੀ ਫਸਲ ਪੱਕੀ ਹੁੰਦੀ ਆ, ਤਾਂ ਉਦੋਂ ਕਿਸਾਨ ਫਿਰ ਹੱਥ ਜੋੜਦਾ ਆ, ਮਿੰਨਤਾਂ ਕਰਦਾ ਪਰਮਾਤਮਾ ਦੀਆਂ ਕਿ ਹੇ ਪਰਮਾਤਮਾ, ਕਿਰਪਾ ਕਰਕੇ ਬਾਰਿਸ਼ ਜਿਹੜੀ ਉਹ ਨਾ ਪਵੇ, ਕਿਉਂਕਿ ਮੇਰੀ ਜਿਹੜੀ 6 ਮਹੀਨੇ ਦੀ ਕੀਤੀ ਕਤਰੀ ਆ, ਤੇ ਇੰਨੀ ਮਿਹਨਤ ਜਿਹੜੀ ਦਿਨ ਰਾਤ ਦੀ ਕੀਤੀ ਆ ਮੈਂ, ਤੇ ਮੈਨੂੰ ਉਹਦਾ ਫਲ ਜਿਹੜਾ ਉਹ ਮਿਲ ਜਾਏ, ਕਿਤੇ ਉਹ ਨਾ ਹੋਏ ਕਿ ਬਾਰਿਸ਼ ਪੈਣ ਨਾਲ ਜਿਹੜੀ ਮੇਰੀ ਫਸਲ ਆ ਉਹ ਖਰਾਬ ਹੋ ਜਾਏ। ਤੇ ਜਦੋਂ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਜਦੋਂ ਬਾਰਿਸ਼ ਪੈਂਦੀ ਆ, ਤਾਂ ਉਦੋਂ ਵੀ ਕਿਸਾਨ ਜਿਹੜਾ ਉਹ ਹੱਥ ਜੋੜ ਕੇ ਤੇ ਪਰਮਾਤਮਾ ਦਾ ਧੰਨਵਾਦ ਕਰਦਾ ਕਿ ਹੇ ਪਰਮਾਤਮਾ, ਬੜੀ ਤੁਸੀਂ ਕਿਰਪਾ ਕੀਤੀ ਆ ਕਿ ਮੇਰੀ ਸੁਣੀ ਆ, ਕਿ ਤੁਸੀਂ ਜਿਹੜੀ ਉਹ ਬਾਰਿਸ਼ ਪਾਈ ਆ, ਜਿਹਦੇ ਨਾਲ ਮੇਰਾ ਸਾਹ ਕੋਈ ਸੌਖਾ ਹੋਇਆ, ਕਿ ਗਰਮੀ ਤੋਂ ਵੀ ਰਾਹਤ ਮਿਲੀ ਆ ਤੇ ਖੇਤਾਂ ਨੂੰ ਪਾਣੀ ਵੀ ਜਿਹੜਾ ਉਹ ਮਿਲ ਗਿਆ ਔਰ ਮੋਟਰਾਂ ਚਲਾਉਣ ਦੀ ਜਾਂ ਰਾਤ ਗੇੜੇ ਮਾਰਨ ਦੀ ਲੋੜ ਨਹੀਂ ਪਈ। ਕਿਉਂਕਿ ਜੇ ਬਾਰਿਸ਼ ਨਾ ਹੋਵੇ ਤੇ ਪਾਣੀ ਦਾ ਜਿਹੜਾ ਹਿਸਾਬ ਕਿਤਾਬ ਪੂਰਾ ਪੂਰਾ ਰੱਖਣਾ ਪੈਂਦਾ ਆ ਕਿ ਇੱਕ ਪੈਲੀ ਤੋਂ ਦੂਜੀ ਪੈਲੀ ਦੇ ਵਿੱਚ ਲਾਉਣਾ ਆ, ਤੇ ਇੱਕ ਪੈਲੀ ਜਿਹੜੀ ਪੈਲੀ ਨੂੰ ਲਾਇਆ, ਉਸ ਪੈਲੀ ਦਾ ਪਹਿਲੋਂ ਪਾਣੀ ਬੰਦ ਕਰਨਾ, ਫਿਰ ਦੂਜੀ ਪੈਲੀ ਨੂੰ ਲਾਉਣਾ ਹੈ, ਕਿਉਂਕਿ ਵਿੱਚੋਂ ਦੀ ਜੇ ਇੱਕ ਤੋਂ ਦੂਜੇ ਖੇਤ ਨੂੰ ਲਾਈਏ ਤੇ ਉਹਦੇ ਨਾਲ ਫਿਰ ਪੂਰਾ ਨਹੀਂ ਫਟਦਾ, ਮਤਲਬ ਦੂਜਾ ਖੇਤ ਜਿਹੜਾ ਭਰਦਾ ਨਹੀਂ, ਪਾਣੀ ਦੀ ਵੇਸਟੇਜ ਵੀ ਜ਼ਿਆਦਾ ਹੁੰਦੀ ਆ ਤੇ ਕੰਮ ਵੀ ਨਹੀਂ ਬਣਦਾ। ਸੋ ਇਸ ਕਰਕੇ ਕਿਸਾਨ ਨੂੰ ਰਾਤ ਵੀ ਗੇੜਾ ਮਾਰਨਾ ਪੈਂਦਾ, ਦਿਨੇ ਵੀ ਗੇੜਾ ਮਾਰਨਾ ਪੈਂਦਾ। ਤੇ ਜੇਕਰ ਬਾਰਿਸ਼ ਹੋ ਜੇ ਤੇ ਫਿਰ ਉਹਦੀ ਸਮੱਸਿਆ ਦਾ ਹੱਲ ਹੋ ਜਾਂਦਾ ਕਿ ਫਿਰ ਉਹਨੂੰ ਗੇੜਾ ਮਾਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪਾਣੀ ਜਿਹੜਾ ਉਹ ਜ਼ਰੂਰਤ ਤੋਂ ਜ਼ਿਆਦਾ ਹੋ ਜਾਂਦਾ ਤੇ ਖੇਤਾਂ ਦੇ ਵਿੱਚ ਆਮ ਪਾਣੀ ਹੋ ਜਾਂਦਾ, ਜਿਸ ਕਰਕੇ ਕਿਸਾਨ ਜਿਹੜਾ ਉਹ ਸਟ੍ਰੈਸਲੈਸ ਹੋ ਜਾਂਦਾ ਕਿ ਚਲੋ ਹਫ਼ਤਾ 10 ਦਿਨ ਜਿੰਨੀ ਕੁ ਬਾਰਿਸ਼ ਹੋਈ ਉਹਦੇ ਮੁਤਾਬਕ ਚਲੋ ਹੁਣ ਹਫ਼ਤਾ 10 ਦਿਨ ਜਿਹੜੀ ਔੜ ਆ, ਜਿਹੜੀ ਸੋਕਾ ਆ, ਉਹ ਖਤਮ ਹੋ ਗਿਆ ਤੇ ਇਸ ਕਰਕੇ ਚਲੋ ਹਫ਼ਤਾ 10 ਦਿਨ ਹੁਣ ਮੈਂ ਜਿਹੜੀ ਆ ਉਹ ਰੈਸਟ ਕਰ ਲੈਣਾ। ਸੋ ਇਸ ਕਰਕੇ ਕਿਸਾਨ ਜਿਹੜੇ ਆ ਉਹ ਬੜੇ ਖੁਸ਼ ਨੇ ਤੇ ਆਪਣੇ ਘਰ ਜਿਹੜਾ ਉਹ ਰੈਸਟ ਕਰਦੇ ਪਏ ਆ। ਸੋ ਆਹ ਹੁਣ ਜਿਸ ਜਗ੍ਹਾ ਤੇ ਅਸੀਂ ਪਹੁੰਚ ਗਏ ਆ, ਇਹ ਸਾਡੀ ਪੈਲੀ ਦਾ ਜਿਹੜਾ ਹੈ ਉਹ ਲਾਸਟ ਹੱਦ ਆ। ਇਹ ਜਿਹੜਾ ਬੰਨਾ ਸਿੱਧਾ ਜਾਂਦਾ ਤੁਸੀਂ ਵੇਖ ਰਹੇ ਜੇ, ਇਹ ਇੱਥੋਂ ਤੱਕ ਸਾਡੀ ਪੈਲੀ ਦਾ ਜਿਹੜਾ ਬੰਨਾ ਆ। ਸੋ ਇਹਦੇ ਚਾਰ ਚੁਫੇਰੇ ਆਪਾਂ ਗੇੜਾ ਮਾਰ ਲਿਆ ਆ, ਬਹੁਤ ਵਧੀਆ, ਮਤਲਬ ਕਿ ਝੋਨੇ ਜਿਹੜੇ ਆ ਭਰੇ ਪਏ ਆ ਤੇ ਕੋਈ ਵੀ ਜਿਹੜੀ ਉਹ ਮੁਸ਼ਕਲ ਨਹੀਂ ਗੀ। ਤੇ ਆਹ ਦੋਸਤੋ ਇੱਕ ਹੱਲ ਕੱਢਿਆ ਹੈ ਕਿ ਜਿਹੜੀ ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਹੈ ਤੇ ਇਸ ਵੱਟ ਦੇ ਉੱਪਰ ਦੀ ਪਾਣੀ ਓਵਰਫਲੋ ਹੋ ਜਾਂਦਾ ਤੇ ਵੱਟ ਜਿਹੜੀ ਰੁੜ੍ਹ ਜਾਂਦੀ ਹੈ। ਸੋ ਇਸ ਕਰਕੇ ਇਸ ਵਾਰੀ ਇਸ ਵੱਟ ਦੇ ਉੱਤੇ, ਇਸ ਵਾਰੀ ਨਹੀਂ ਬਲਕਿ ਪਿਛਲੇ 3-4 ਸਾਲ ਤੋਂ ਅਸੀਂ ਲਗਾਤਾਰ ਇਸ ਵੱਟ ਦੇ ਉੱਪਰ ਨਾ ਖੀਰਿਆਂ ਤੇ ਪਾਉਣਾ ਲਿਫਾਫਾ ਜਿਹੜਾ ਉਹ ਪਾ ਦਿੰਦੇ ਆ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਜੇ ਇੱਕ ਲਿਫਾਫਾ ਪਿਆ ਹੋਇਆ। ਸੋ ਇਹਦੇ ਨਾਲ ਲਿਫਾਫਾ ਪਾਉਣ ਨਾਲ ਹੁੰਦਾ ਕੀ ਹੈ ਕਿ ਪਾਣੀ ਜੇਕਰ ਬਾਰਿਸ਼ ਜਿਹੜੀ ਹੈ ਲੋੜ ਤੋਂ ਵੱਧ ਵੀ ਹੋ ਜੇ ਤੇ ਪਾਣੀ ਉੱਪਰ ਦੀ ਓਵਰਫਲੋ ਵੀ ਹੋ ਜੇ, ਤਾਂ ਵੀ ਜਿਹੜਾ ਇਹ ਵੱਟ ਆ, ਇਹ ਨਹੀਂ ਰੁੜ੍ਹਦੀ, ਕਿਉਂਕਿ ਜੇਕਰ ਇਹ ਵੱਟ ਰੁੜ੍ਹ ਜੇ ਤੇ ਇਹਨੂੰ ਮੁੜ ਕੇ ਪਾਣੀ ਦੇ ਵਿੱਚ ਬੰਨ੍ਹਣਾ, ਦੁਬਾਰਾ ਸੈੱਟ ਕਰਨਾ, ਉਹ ਬਹੁਤ ਵੱਡੀ ਇੱਕ ਚੁਣੌਤੀ ਹੋ ਜਾਂਦੀ ਹੈ। ਸੋ ਇਸ ਕਰਕੇ ਆਹ ਲਿਫਾਫਾ ਜਿਹੜਾ ਉਹ ਇਸ ਸਮੱਸਿਆ ਦਾ ਜਿਹੜਾ ਹੱਲ ਆ, ਉਹ ਮਤਲਬ ਇਹਦੇ ਨਾਲ ਕੱਢਿਆ ਗਿਆ। ਸੋ ਦੋਸਤੋ, ਬੜਾ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਬੜੀ ਖੁਸ਼ੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਆ, ਇਸ ਵਲੌਗ ਨੂੰ ਪੂਰਾ ਤੁਸੀਂ ਦੇਖਿਆ ਤੇ ਮੇਰੇ ਨਾਲ ਨਾਲ ਤੁਸੀਂ ਵੀ ਕੁਦਰਤ ਦੀ ਖੁੱਲ੍ਹ ਡੁੱਲ੍ਹ ਦਾ, ਕੁਦਰਤ ਦਾ ਆਨੰਦ ਮਾਣਿਆ ਹੈ। ਮੈਨੂੰ ਬਹੁਤ ਚੰਗਾ ਲੱਗਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੇ ਉਹ ਕਰਦੇ ਰਹਾਂਗੇ ਤੇ ਤੁਸੀਂ ਜੁੜੇ ਰਹੋ ਸਾਡੇ ਨਾਲ। ਤੇ ਵਲੌਗ ਥੋੜ੍ਹਾ ਦੋਸਤੋ ਲੰਮਾ ਹੋ ਜਾਂਦਾ, ਕਿਉਂਕਿ ਜਦੋਂ ਕੋਈ ਗੱਲ ਆਪਾਂ ਸ਼ੁਰੂ ਕਰਦੇ ਹਾਂ, ਜਦ ਤੱਕ ਉਹਨੂੰ ਆਪਾਂ ਕੰਪਲੀਟ ਚੰਗੀ ਤਰ੍ਹਾਂ ਨਹੀਂ ਕਰਦੇ, ਤਦ ਤੱਕ ਇਹ ਗੱਲ ਜਿਹੜੀ ਉਹ ਬਣਦੀ ਨਹੀਂ ਗੀ। ਸੋ ਇਸ ਕਰਕੇ ਥੋੜ੍ਹਾ ਜਿਹਾ ਵਲੌਗ ਲੰਮਾ ਹੋ ਜਾਂਦਾ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ।